ਅੱਗੇ ਵਧਦੇ ਹਾਂ ਤੇ ਉਧਰ ਬਸੀ ਪਠਾਣਾ ਦੇ ਵਿੱਚ ਇੱਕ ਮੰਦਭਾਗੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ, ਜਦੋਂ ਦੋਸਤ ਆ ਜਿਹੜਾ ਆਪਣੇ ਹੀ ਦੋਸਤ ਦਾ ਦੁਸ਼ਮਣ ਬਣ ਗਿਆ ਤੇ ਮਾਮੂਲੀ ਗੱਲ ਪਿੱਛੇ ਆਪਣੇ ਹੀ ਦੋਸਤ ਦੀ ਜਾਨ ਲੈ ਲਈ ਹੈ। ਸੋ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋਸਤ ਨੂੰ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਗਿਆ। ਸੋ ਬਸੀ ਪਠਾਣਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਇੱਕ ਅਹਾਤੇ ਦੇ ਵਿੱਚ ਇਹ ਦੋਨੋਂ ਦੋਸਤ ਬੈਠੇ ਕੁਝ ਖਾ ਪੀ ਰਹੇ ਸਨ ਤਾਂ ਪੈਸਿਆਂ ਦੇ ਲੈਣ ਦੇਣ ਨੂੰ ਇਹਨਾਂ ਦੋਸਤਾਂ ਦੇ ਵਿਚਕਾਰ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਦੋਸਤ ਵੱਲੋਂ ਆਪਣੇ ਹੀ ਦੋਸਤ ਨੂੰ ਮੌਤ ਦੇ ਘਾਟ ਤੇਜ਼ ਧਾਰ ਹਥਿਆਰਾਂ ਦੇ ਨਾਲ ਉਤਾਰ ਦਿੱਤਾ ਗਿਆ। ਸੋ ਮ੍ਰਿਤਕ ਦੀ ਪਹਿਚਾਣ ਜਸਪ੍ਰੀਤ ਸਿੰਘ ਵਾਸੀ ਪਿੰਡ ਫਿਰੋਜ਼ਪੁਰ ਵਜੋਂ ਹੋਈ ਹੈ, ਜਦੋਂ ਕਿ ਕਤਲ ਕਰਨ ਵਾਲੇ ਕਥਿਤ ਆਰੋਪੀ ਸੁਖਦੇਵ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਮ੍ਰਿਤਕ ਦੇ ਪਿਤਾ ਗੁਰਮੀਤ ਸਿੰਘ ਨੇ ਦੱਸਿਆ ਕਿ ਜਸਪ੍ਰੀਤ ਸਿੰਘ ਦੀ ਸੁਖਦੇਵ ਸਿੰਘ ਦੇ ਨਾਲ ਲੜਾਈ ਹੋਈ ਸੀ ਅਤੇ ਸੁਖਦੇਵ ਸਿੰਘ ਨੇ ਉਸਦੇ ਸਿਰ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਅਤੇ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸ਼੍ਰੀ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੋ ਡੀਐਸਪੀ ਨੇ ਦੱਸਿਆ ਕਿ ਮ੍ਰਿਤਕ ਅਤੇ ਕਾਤਲ ਦੋਵੇਂ ਇੱਕ ਦੂਜੇ ਨੂੰ ਜਾਣਦੇ ਸਨ ਅਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਦੇ ਅਨੁਸਾਰ ਜਸਪ੍ਰੀਤ ਸੁਖਦੇਵ ਦੇ ਕੋਲੋਂ ਕੁਝ ਪੈਸੇ ਲੈਣਾ ਚਾਹੁੰਦਾ ਸੀ, ਜਿਸ ਕਾਰਨ ਸ਼ਰਾਬ ਪੀ ਕੇ ਦੋਵਾਂ ਵਿੱਚੋਂ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਨੇ ਸੁਖਦੇਵ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ।
ਸਾਡੇ ਕੋਲ ਗੁਰਮੀਤ ਸਿੰਘ ਵਾਸੀ ਫਿਰੋਜ਼ਪੁਰ ਥਾਣਾ ਫਤਿਹਗੜ੍ਹ ਸਾਹਿਬ ਨੇ ਕੱਲ੍ਹ ਬਿਆਨ ਲਿਖਾਇਆ ਸੀਗਾ ਕਿ ਉਸ ਦਾ ਲੜਕਾ ਜਸਪ੍ਰੀਤ ਜੱਸੂ ਤੇ ਆਪਣੇ ਦੋਸਤ ਸੁਖਦੇਵ ਸੁੱਖੂ ਦੇ ਨਾਲ ਪਰਸੋਂ ਰਾਤ ਨੂੰ ਅ, ਚੀਮਾ ਗੈਸ ਏਜੰਸੀ ਦੇ ਕੋਲੇ ਸ਼ਰਾਬ ਠੇਕਾ ਦੇ ਨਾਲ ਅਹਾਤੇ ਵਿੱਚ ਬੈਠਾ ਸ਼ਰਾਬ ਪੀ ਰਿਹਾ ਸੀ ਤੇ ਉੱਥੇ ਦੋਨਾਂ ਦਾ ਝਗੜਾ ਹੋਇਆ ਤੇ ਸੁਖਦੇਵ ਸੁੱਖੂ ਨੇ ਉਸ ਦੇ ਲੜਕੇ ਨੂੰ ਕੋਈ ਤੇਜ਼ਧਾਰ ਵੈਪਨ ਦੇ ਨਾਲ ਅ, ਵਾਰ ਕੀਤਾ ਤੇ ਉਹ ਜ਼ਖਮੀ ਹੋ ਗਿਆ। ਜਦੋਂ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਪਹੁੰਚਾਇਆ ਗਿਆ ਤਾਂ ਉੱਥੇ ਉਹ- ਉਹਦੀ ਡੈਥ ਹੋ ਗਈ ਤੇ ਇਹਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕੀ ਅ, ਕਰ ਦਿੱਤਾ ਹੈ।
ਵਜ੍ਹਾ ਰੰਜਿਸ਼ ਕੀ ਰਹੀ ਮਾਰਨ ਦੀ?
ਉਹ ਉਹਦੇ ਦੱਸਣ ਮੁਤਾਬਕ ਉਹਨਾਂ ਦਾ ਆਪਸੀ ਦੋਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਜੀ।
ਓਕੇ, ਤੇ ਕਿੰਨੇ ਕੁ ਸਾਲ ਦਾ ਸੀ ਨੌਜਵਾਨ ਜਿਹਦੀ ਮੌਤ ਹੋਈ ਹੈ?
ਇਹ ਕਰੀਬ ਤੀਹ ਸਾਲ ਦਾ ਸੀ।
ਤੇ ਹੁਣ ਗ੍ਰਿਫਤਾਰ ਕਰ ਲਿੱਤਾ ਗਿਆ?
ਹਾਂਜੀ, ਦੋਸ਼ੀ ਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਕੋਈ ਰਿਕਵਰੀ ਵਗੈਰਾ ਵੀ ਹੋਈ ਹਥਿਆਰ ਜਿਨ੍ਹਾਂ ਨਾਲ ਮਾਰਕੁੱਟ ਕੀਤੀ ਗਈ ਸੀ ਉਹਦੀ?
ਉਹਨੂੰ ਅੱਜ ਅਸੀਂ ਅ, ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਉਹਦਾ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਦੋਂ ਦੌਰਾਨੇ ਪੁੱਛਗਿੱਛ ਅ, ਉਹ ਤੋਂ ਅਸੀਂ ਹਥਿਆਰ ਬਰਾਮਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਇਹ ਦੋਵਾਂ ਦਾ ਰਿਸ਼ਤਾ ਕੀ ਸੀ, ਭਾਈ ਭੂਈ ਸੀ ਜਾਂ ਦੋਸਤ ਸੀ, ਕਿੱਦਾਂ ਸੀ ਇਹ ਲਿੰਕ ਇਹਨਾਂ ਦੇ?
ਨਹੀਂ, ਇਹ ਆਪਸ 'ਚ ਜਾਣਕਾਰ ਸੀ ਜੀ।
ਜਾਣਕਾਰ ਸੀ, ਠੀਕ। ਇਹ ਪੜ੍ਹਦੇ ਸੀ ਜਾਂ ਕੰਮ ਕੀ ਕਰਦੇ ਸੀ?
ਦੱਸੋ।
ਕੰਮ ਕੀ ਕਰਦੇ ਸੀ?
ਨਹੀਂ, ਜਿਹੜਾ ਅ, ਮ੍ਰਿਤਕ ਹੈਗਾ ਉਹ ਵੀ ਮਾੜਾ ਮੋਟਾ ਖੇਤੀਬਾੜੀ ਦਾ ਹੀ ਕੰਮ ਕਰਦਾ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਉਹ ਹਲਵਾਈ ਦੇ ਨਾਲ ਕੰਮ ਵਗੈਰਾ ਕਰਦਾ।
ਜੀ।